ਸਤਿ ਸ਼੍ਰੀ ਅਕਾਲ ਜੀ, Channel Punjabi ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸੋ ਮੈਂ ਹਾਂ ਤੁਹਾਡੇ ਨਾਲ ਸਵਾਤੀ ਗੁਪਤਾ। ਸੋ ਆਦੀਵਾਸੀ ਸਰਵਾਈਵਰਸ ਡੇ ਵਜੋਂ ਘੋਸ਼ਿਤ ਕਰ ਰਿਹਾ ਹੈ ਅਤੇ ਭਾਈਚਾਰਕ ਸਮਾਗਮਾਂ ਦੀ ਮੇਜ਼ਬਾਨੀ ਕਰ ਰਿਹਾ ਹੈ। ਇਸ ਦੌਰਾਨ ਕਿਹਾ ਗਿਆ ਹੈ ਕਿ ਉਸਨੇ ਉਹਨਾਂ ਬੱਚਿਆਂ ਦੇ ਸਨਮਾਨ ਲਈ ਸਵਦੇਸ਼ੀ ਸਰਵਾਈਵਰਸ ਡੇ ਬਣਾਉਣਾ ਹੈ, ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰਾਂ ਤੇ ਜ਼ਮੀਨਾਂ ਤੋਂ ਲਿਆ ਗਿਆ ਹੈ। ਸੋ ਇਸ ਦੇ ਨਾਲ ਹੀ ਜਿਹੜੀ ਹੈ ਤੀਹ ਜੂਨ ਯਾਦਗਾਰੀ ਸਮਾਰੋਹ ਦੇ ਸਿਰਜਣਹਾਰ ਦਾ ਮੰਨਣਾ ਹੈ ਅਤੇ ਕਹਿਣਾ ਵੀ ਹੈ ਕਿ ਇਹ ਉਹਨਾਂ ਦੇ ਪਰਿਵਾਰਾਂ ਤੋਂ ਹਟਾਏ ਗਏ ਬੱਚਿਆਂ ਦਾ ਸਨਮਾਨ ਕਰਦਾ ਹੈ।
ਐਬਰੋਮਾਈਟਸ ਨੇ ਕਿਹਾ ਕਿ ਕੈਨੇਡਾ ਦਿਵਸ ਇੱਕ ਅਜਿਹੇ ਦੇਸ਼ ਦਾ ਜਸ਼ਨ ਮਨਾਉਣ ਦਾ ਪ੍ਰਤੀਨਿਧਤਾ ਕਰਦਾ ਹੈ ਜਿਸ ਨੇ ਬਹੁਤ ਸਾਰੇ ਆਦੀਵਾਸੀ ਲੋਕਾਂ ਲਈ ਆਪਣੇ ਪਰਿਵਾਰਾਂ ਤੋਂ ਨੁਕਸਾਨ ਅਤੇ ਵਿਛੋੜੇ ਦੀ ਸਹੂਲਤ ਦਿੱਤੀ। ਤੀਹ ਜੂਨ ਨੂੰ ਇੰਡੀਜੀਨੀਅਸ ਸਰਵਾਈਵਰਸ ਡੇ ਮਨਾ ਕੇ ਅਸੀਂ ਕੈਨੇਡੀਅਨਾਂ ਨੂੰ ਸੱਦਾ ਦਿੰਦੇ ਹਾਂ ਕਿ ਉਹ ਕੈਨੇਡਾ ਦਿਵਸ ਮਨਾਉਣ ਤੋਂ ਪਹਿਲਾਂ ਸੋਚ ਵਿਚਾਰ ਕਰਨ ਅਤੇ ਉਹਨਾਂ ਬੱਚਿਆਂ ਨੂੰ ਯਾਦ ਕਰਨ ਜਿਨ੍ਹਾਂ ਨੂੰ ਲਿਆਇਆ ਗਿਆ ਹੈ ਅਤੇ ਉਹ ਕਿਉਂ ਮਾਇਨੇ ਰੱਖਦਾ ਹੈ। ਐਬਰੋਮਾਈਟਸ ਨੇ ਕਿਹਾ ਕਿ ਜੋ ਕਿ ਬ੍ਰਿਟਿਸ਼ ਕੋਲੰਬੀਆ ਦੇ ਲਿਟਨ ਫਰਸਟ ਨੇਸ਼ਨ ਤੋਂ ਨਲਕਾ ਪੰਪਸ ਨੇਸ਼ਨ ਦਾ ਮੈਂਬਰ ਹੈ। ਉਹਨਾਂ ਕਿਹਾ ਕਿ ਥੰਡਰ ਬੇ ਇੱਕ ਅਜਿਹਾ ਸ਼ਹਿਰ ਹੈ ਜਿਸ ਦਾ ਸਾਹਮਣਾ ਕਰਨਾ ਦੁਖਦਾਈ ਸੱਚਾਈਆਂ ਹਨ। ਐਬਰੋਮਾਈਟਸ ਨੇ ਕਿਹਾ ਕਿ ਸਵਦੇਸ਼ੀ ਸਰਵਾਈਵਰਸ ਡੇ ਨੂੰ ਮਾਨਤਾ ਦੇਣ ਵਿੱਚ ਅਗਵਾਈ ਕਰਨ ਦੀ ਚੋਣ ਕਰਨਾ ਹਿੰਮਤ ਅਤੇ ਵਿਕਾਸ ਦੀ ਨਿਸ਼ਾਨੀ ਹੈ। ਬ੍ਰਿਟਿਸ਼ ਕੋਲੰਬੀਆ, ਨੋਵਾ ਸਕੋਸ਼ੀਆ ਅਤੇ ਵਿਕਟੋਰੀਆ, ਐਡਮੈਂਟਨ, ਓਟਾਵਾ ਅਤੇ ਨਿਆਗਰਾ ਫਾਲ ਸਮੇਤ ਨਗਰ ਪਾਲਿਕਾਵਾਂ ਸਮੇਤ ਹੋਰ ਥਾਵਾਂ ਨੇ ਵੀ ਇਸ ਦਾ ਪਾਲਣਾ ਕੀਤਾ ਹੈ। ਜਦੋਂ ਕਿ ਤੀਹ ਸਤੰਬਰ ਨੂੰ ਰਾਸ਼ਟਰੀ ਸੱਚਾਈ ਅਤੇ ਸੁਲ੍ਹਾ ਦਿਵਸ ਰਿਹਾਇਸ਼ੀ ਸਕੂਲਾਂ ਦੇ ਪੀੜਤਾਂ ਅਤੇ ਬਚੇ ਲੋਕਾਂ ਦਾ ਸਨਮਾਨ ਕਰਦਾ ਹੈ। ਐਬਰੋਮਾਈਟਸ ਨੇ ਕਿਹਾ ਕਿ ਹੋਰ ਮੁਹਿੰਮਾਂ ਦੇ ਬਚੇ ਲੋਕਾਂ ਨੂੰ ਪਛਾਣਨ ਦੀ ਜ਼ਰੂਰਤ ਹੈ ਜਿਨ੍ਹਾਂ ਨੇ ਆਦੀਵਾਸੀ ਬੱਚਿਆਂ ਨੂੰ ਉਹਨਾਂ ਦੇ ਪਰਿਵਾਰਾਂ ਤੋਂ ਵੱਖ ਕੀਤਾ ਸੀ। ਉਹਨਾਂ ਕਿਹਾ ਕਿ ਆਦੀਵਾਸੀ ਬਚੇ ਲੋਕ ਦਿਵਸ ਉਸ ਪਾੜੇ ਨੂੰ ਭਰਨ ਲਈ ਹੈ। ਇਹ ਸਿਰਫ ਇਤਿਹਾਸ ਬਾਰੇ ਹੀ ਨਹੀਂ, ਇਹ ਸੱਠਵਿਆਂ ਦੇ ਸਕੂਪ ਸਰਵਾਈਵਰਾਂ, ਮਿਲੇਨੀਅਮ ਸਕੂਪ ਸਰਵਾਈਵਰਾਂ, ਜਨਮ ਚੇਤਾਵਨੀਆਂ ਅਤੇ ਬਾਲ ਭਲਾਈ ਪ੍ਰਣਾਲੀ ਵਿੱਚ ਉਹਨਾਂ ਬੱਚਿਆਂ ਦੀ ਜ਼ਿਆਦਾ ਪ੍ਰਤੀਨਿਧਤਾ ਦੇ ਸੰਬੰਧ ਵਿੱਚ ਹੈ ਜੋ ਅਜੇ ਵੀ ਹੋ ਰਿਹਾ ਹੈ, ਉਹਨਾਂ ਨੂੰ ਠੀਕ ਕਰਨ ਬਾਰੇ ਹੈ ਜੋ ਅਦਿੱਖ ਦਰਦ ਰੱਖਦੇ ਹਨ।
ਕੈਨੇਡੀਅਨਸ ਨੂੰ ਇਹ ਸਮਝਣ ਦੇ ਵਿੱਚ ਮਦਦ ਕਰਨ ਦਾ ਮੌਕਾ ਹੈ ਕਿ ਬਹੁਤ ਸਾਰੀਆਂ ਚੀਜ਼ਾਂ ਇਸ ਤਰ੍ਹਾਂ ਕਿਉਂ ਨੇ ਅਤੇ ਜਿਹੜੀ ਹੈ ਫਰਸਟ ਨੇਸ਼ਨਸ ਇਸ ਸਭ ਤੋਂ ਆਪਣੇ ਆਪ ਨੂੰ ਕਿਵੇਂ ਬਾਹਰ ਕੱਢ ਰਹੇ ਨੇ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।